ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਗੱਲਬਾਤ ਕਰਾਂਗੇ ਕਿ ਜ਼ਮੀਨ ਲੈਣ ਦਾ ਅਸਲੀ ਟਾਈਮ ਹੈ ਜਿਹੜਾ ਉਹ ਕਦੋਂ ਆ ਖਰੀਦਣ ਦਾ ਤੇ ਵੇਚਣ ਦਾ ਕਦੋਂ ਹੁੰਦਾ। ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ, ਤੁਹਾਡੇ ਮਤਲਬ ਦੀ ਵੀਡੀਓ ਆ ਇਹ। ਮੈਂ ਤਰਕ ਦੇ ਨਾਲ ਗੱਲ ਕਰਾਂਗਾ, ਪੂਰੀ ਐਨ ਤੁਹਾਨੂੰ ਦਲੀਲ ਦੇ ਨਾਲ ਜਵਾਬ ਦੇਵਾਂਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਵਾਲ ਹੈਗਾ ਕਿ ਜ਼ਮੀਨ ਕਿਹੜੇ ਮਹੀਨੇ ਖਰੀਦਣੀ ਚਾਹੀਦੀ ਆ, ਕਿਹੜੇ ਮਹੀਨੇ ਵੇਚਣੀ ਚਾਹੀਦੀ ਆ, ਕਿਹੜਾ ਸਮਾਂ ਖਰੀਦਣ ਦਾ ਤੇ ਵੇਚਣ ਦਾ, ਕਿਉਂਕਿ ਅਗਰ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਰੱਖਾਂਗੇ ਤਾਂ ਫਿਰ ਅਸੀਂ ਮਾਰ ਖਾਈ ਜਾਵਾਂਗੇ, ਕਿਉਂਕਿ ਅਸੀਂ ਲੋਕ ਹਮੇਸ਼ਾ ਅਫਵਾਹਾਂ ਤੇ ਭਰੋਸਾ ਕਰਦੇ ਹਾਂ, ਅੱਜ ਕੱਲ੍ਹ ਦੇ ਸਮੇਂ ਮੁਤਾਬਕ ਕਮੈਂਟਾਂ ਤੇ ਭਰੋਸਾ ਕਰਦੇ ਹਾਂ। ਅਸੀਂ ਕਿਸੇ ਵੀ ਦਲੀਲ ਨਾਲ ਗੱਲ ਕਰਨ ਵਾਲੇ ਬੰਦੇ ਦੇ ਉੱਤੇ ਭਰੋਸਾ ਨਹੀਂ ਕਰਦੇ। ਦੂਜਾ ਨੰਬਰ, ਪੰਜਾਬੀ, ਖਾਸ ਤੌਰ ਤੇ ਪੰਜਾਬੀਆਂ ਦੇ ਵਿੱਚ ਇਹ ਬਹੁਤ ਵੱਡੀ ਘਾਟ ਹੈ ਕਿ ਅਸੀਂ ਆਪਣੇ ਬੰਦੇ ਦੇ ਉੱਪਰ ਕਦੇ ਵੀ ਭਰੋਸਾ ਨਹੀਂ ਕਰਦੇ, ਅਸੀਂ ਥਰਡ ਪਰਸਨ ਦੇ ਉੱਪਰ ਭਰੋਸਾ ਕਰਦੇ ਹਾਂ। ਘਰ ਦਾ ਜੋਗੀ ਜੋ ਕੀ ਕਹਿੰਦੇ ਹੁੰਦੇ ਨੇ ਸਿੱਧ ਨਾ, ਬਗਾਨਾ ਜੋਗੀ ਸਿੱਧ। ਇਹ ਕਹਾਵਤ 100% ਸਹੀ ਆਪਣੀ ਢੁੱਕਦੀ ਆ। ਹੁਣ ਦੋਸਤੋ, ਮੈਂ ਗੱਲ ਕਰਦਾ ਕਿ ਅੱਜ ਕੱਲ੍ਹ ਜਿਹੜਾ ਸਮਾਂ ਹੈ, ਇਹ ਮਹੀਨਾ ਹੈ, ਇਹ ਜ਼ਮੀਨਾਂ ਖਰੀਦਣ ਦਾ ਮਹੀਨਾ ਹੈਗਾ। ਇਹ ਮਹੀਨਾ ਖਰੀਦਣ ਦਾ ਕਿਉਂ ਹੈ, ਇਹਦਾ ਕਾਰਨ ਕੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਪਹਿਲਾਂ ਗੱਲ। ਉਦੋਂ ਬਾਅਦ ਫਿਰ ਮੈਂ ਗੱਲ ਕਰਾਂਗਾ ਕਿ ਜ਼ਮੀਨਾਂ ਵੇਚਣ ਦਾ ਕਿਹੜਾ ਟਾਈਮ ਹੁੰਦਾ, ਉਹ ਮਹੀਨਾ ਕਿਹੜਾ ਹੁੰਦਾ ਜਦੋਂ ਆਪਾਂ ਜ਼ਮੀਨਾਂ ਵੇਚੀਏ। ਹੁਣ ਮੈਂ ਤੁਹਾਨੂੰ ਦੱਸੂੰਗਾ ਕਿ ਖਰੀਦਣ ਦਾ ਕਿਹੜਾ ਮਹੀਨਾ ਹੈਗਾ, ਉਹ ਇਹ ਮਹੀਨੇ ਨੂੰ ਆਪਾਂ ਖਰੀਦਣ ਦਾ ਮਹੀਨਾ ਕਿਉਂ ਕਹਿੰਦੇ ਆ। ਕਿਉਂਕਿ ਦੋਸਤੋ, ਜਿਹੜੇ ਗਾਹਕ ਨੇ, ਮਤਲਬ 100 ਗਾਹਕ ਜੇ ਆਪਣੇ ਕੋਲੇ ਹੈਗਾ, 100 ਦੇ ਵਿੱਚੋਂ ਜੇ ਮਾਰਕੀਟ ਦੇ ਵਿੱਚ 100 ਗਾਹਕ ਫਿਰ ਰਿਹਾ ਹੈਗਾ, ਤਾਂ ਉਹਦੇ ਵਿੱਚੋਂ 80 ਗਾਹਕ ਨੇ ਜਿਹੜੇ ਉਹ ਫਾਈਨਾਂਸਰ ਹੁੰਦੇ ਨੇ, ਜਿਹੜੇ 10% ਗਾਹਕ ਐਂਡ ਯੂਜ਼ਰ ਹੁੰਦੇ ਨੇ ਤੇ 10% ਗਾਹਕ ਨੇ ਜਿਹੜੇ ਦੋਸਤੋ ਉਹ ਮੌਕੇ ਅਨੁਸਾਰ ਬਦਲਣ ਵਾਲੇ ਗਾਹਕ ਹੁੰਦੇ ਨੇ। ਕਿਉਂਕਿ ਜਿਹੜਾ 80% ਗਾਹਕ ਆ, ਮਾਰਕੀਟ ਦੇ ਉੱਪਰ ਤਾਂ ਪ੍ਰਭਾਵ ਉਹੀ ਪਾਵੇਗਾ ਨਾ, ਜਿਹੜਾ ਗਿਣਤੀ ਕੁਆਂਟੀਟੀ ਦੇ ਵਿੱਚ ਜ਼ਿਆਦਾ ਗਾਹਕ ਆ, ਮਾਰਕੀਟ ਦੇ ਵਿੱਚ ਅਸਰ ਉਹ ਚੀਜ਼ ਦਾ ਜ਼ਿਆਦਾ ਹੋਵੇਗਾ। ਸੋ ਫਾਈਨਾਂਸਰ ਹੈ, ਕਿਉਂਕਿ ਜਿਹੜਾ ਦੇਖੋ ਮਾਰਕੀਟ ਤਾਂ ਵਧਣੀ ਆ, ਹੁਣ ਸਾਨੂੰ ਤਾਂ ਪਤਾ ਕਿ ਫਾਈਨਾਂਸਰ ਕੌਣ ਹੈ, ਐਂਡ ਯੂਜ਼ਰ ਕੌਣ ਹੈ, ਲੇਕਿਨ ਆਮ ਲੋਕਾਂ ਨੂੰ ਤਾਂ ਇਹ ਪਤਾ ਲੱਗਦਾ ਨਾ ਵੀ ਗਾਹਕ ਬਹੁਤ ਫਿਰ ਰਿਹਾ ਹੈਗਾ।
ਉਹਨਾਂ 'ਚ ਫਾਈਨਾਂਸਰ ਕੌਣ ਹੈ, ਐਂਡ ਯੂਜ਼ਰ ਕੌਣ ਹੈ, ਉਹ ਆਮ ਬੰਦਿਆਂ ਨੂੰ ਨਹੀਂ ਪਤਾ ਹੁੰਦਾ। ਪਰ ਦੋਸਤੋ, ਇਹ ਮਹੀਨਾ ਜ਼ਮੀਨਾਂ ਖਰੀਦਣ ਦਾ ਕਿਉਂ ਆ? ਕਿਉਂਕਿ ਰਜਿਸਟਰੀਆਂ ਨੇ ਜਿਹੜੀਆਂ ਦੋਸਤੋ, ਉਹ ਜੀਰੀ ਵੱਢਣ ਵੇਲੇ, ਝੋਨਾ ਵੱਢਣ ਵੇਲੇ, ਯਾਨੀ ਕਿ ਅਕਤੂਬਰ ਤੇ ਨਵੰਬਰ ਦੇ ਮਹੀਨੇ ਦੇ ਵਿੱਚ ਹੁੰਦੀਆਂ ਨੇ, ਔਰ ਉਧਰੋਂ ਦੂਜੇ ਪਾਸੇ ਅਪ੍ਰੈਲ ਤੇ ਮਈ ਦੇ ਵਿੱਚ ਰਜਿਸਟਰੀਆਂ ਹੁੰਦੀਆਂ ਨੇ, ਜਦੋਂ ਆਪਾਂ ਕਣਕ ਵੱਢਦੇ ਹੁੰਦੇ ਆ। ਹੁਣ ਜਿੰਨੀਆਂ ਫਾਈਨਾਂਸਰਾਂ ਨੇ ਜ਼ਮੀਨਾਂ ਚੱਕੀਆਂ ਹੁੰਦੀਆਂ ਨੇ, ਉਹਨਾਂ ਨੇ ਜ਼ਮੀਨਾਂ ਜਾਂ ਤਾਂ ਵਿੱਚ ਵਿਚਾਲੇ ਵਾਲੇ ਮਹੀਨਿਆਂ ਦੇ ਵਿੱਚ ਵੇਚ ਦਿੱਤੀਆਂ, ਲੇਕਿਨ ਜਿਹੜੀਆਂ ਜ਼ਮੀਨਾਂ ਨਹੀਂ ਵਿਕਦੀਆਂ, ਉਹ ਜ਼ਮੀਨਾਂ ਹਰ ਇੱਕ ਫਾਈਨਾਂਸਰ ਦੀ ਕੋਸ਼ਿਸ਼ ਹੁੰਦੀ ਆ ਕਿ ਉਹਨੂੰ ਬਿਆਨੇ ਬਿਆਨੇ ਦੇ ਵਿੱਚ ਵੇਚ ਦਈਏ। ਇਹਦਾ ਕਾਰਨ ਇਹ ਨਹੀਂ ਕਿ ਉਹਦੇ ਕੋਲ ਪੈਸੇ ਹੈਗੇ ਨੇ ਜਾਂ ਨਹੀਂ ਹੈਗੇ ਨੇ, ਸਵਾਲ ਵੱਖਰਾ। ਜੇਕਰ ਫਾਈਨਾਂਸਰ ਕੋਲੇ, ਮੈਂ ਹੀ ਫਾਈਨਾਂਸਰ ਹਾਂ, ਸਪੋਜ਼ ਕਰ ਲਓ, ਮੇਰੇ ਕੋਲੇ 10 ਕਿੱਲੇ ਬੁੱਕ ਕਰੇ ਹੋਏ ਨੇ। ਮੇਰੇ ਉਹ 10 ਕਿੱਲੇ ਜਿਹੜੇ ਬੁੱਕ ਕਰੇ ਹੋਏ ਨੇ, ਚਾਹੇ ਮੇਰੇ ਕੋਲੇ 10 ਕਰੋੜ ਰੁਪਈਆ ਪਿਆਗਾ, ਪਰ ਮੈਂ ਕੋਸ਼ਿਸ਼ ਕਰੂੰਗਾ ਕਿ ਜੇ ਮੈਂ 1.5 ਕਰੋੜ ਰੁਪਈਆ, ਕਰੋੜ ਰੁਪਈਆ ਬਿਆਨਾ ਦਿੱਤਾ ਹੋਇਆ, ਤਾਂ ਮੈਂ ਉਹਦੇ ਵਿੱਚ ਵਿੱਚ ਹੀ ਆਪਣੀ ਜ਼ਮੀਨ ਨੂੰ ਵੇਚ ਦੇਵਾਂ, ਕਿਉਂਕਿ ਜੇ ਰਜਿਸਟਰੀ ਕਰਾਉਣ ਦੀ ਨੌਬਤ ਆਉਂਦੀ ਆ ਤਾਂ 10 ਕਰੋੜ ਰੁਪਈਆ ਲਾਗਤ ਲਾਉਣੀ ਪਊ। ਪ੍ਰੋਫਿਟ 10 ਕਿੱਲਿਆਂ ਤੇ ਜਿੰਨਾ ਆਉਣਾ, ਓਨਾ ਹੀ ਆਉਣਾ। ਮੰਨ ਲਓ ਜ਼ਮੀਨ ਸਪੋਜ਼ ਕਰ ਲਓ ਆਪਾਂ ਨੇ 50 ਲੱਖ ਨੂੰ ਖਰੀਦੀ ਆ, 55 ਨੂੰ ਵੇਚਣੀ ਆ, 5 ਲੱਖ ਰੁਪਈਆ ਏਕੜ ਦਾ, ਯਾਨੀ ਕਿ 50 ਲੱਖ ਰੁਪਈਆ ਪ੍ਰੋਫਿਟ ਆਇਆ। ਕਿੱਥੇ 50 ਲੱਖ ਰੁਪਈਆ ਪ੍ਰੋਫਿਟ ਤੁਹਾਨੂੰ ਕਰੋੜ ਰੁਪਈਆ ਲਾ ਕੇ ਆਉਣਾ ਹੈ? ਕਿੱਥੇ ਤੁਹਾਨੂੰ ਜੇ ਤੁਸੀਂ ਪੂਰੀ ਪੇਮੈਂਟ 10 ਕਰੋੜ ਰੁਪਈਆ ਜਾਂ 8 ਕਰੋੜ ਰੁਪਈਆ ਲਾ ਦਿੰਦੇ ਹੋ, ਤਾਂ ਤੁਹਾਨੂੰ ਓਨੇ ਪੈਸੇ ਲਾ ਕੇ ਵੀ 50 ਲੱਖ ਦੀ ਬਜਾਏ 60 ਲੱਖ ਰੁਪਈਆ ਆ ਜਾਊਗਾ। ਕੋਈ ਵੀ ਫਾਈਨਾਂਸਰ ਹੈ ਜਿਹੜਾ, ਕੋਈ ਵੀ ਬਿਜ਼ਨਸਮੈਨ ਹੈ, ਉਹ ਕਦੇ ਵੀ ਇਹ ਕੋਸ਼ਿਸ਼ ਨਹੀਂ ਕਰੇਗਾ ਕਿ ਮੈਂ ਇੰਨੀ ਰਕਮ, ਯਾਨੀ ਕਿ ਰਜਿਸਟਰੀ ਕਰਾਉਣ ਵਾਲੀ ਰਕਮ ਦੇ ਵਿੱਚ ਮੈਂ ਇਹ ਮਹੀਨੇ ਤੋਂ ਬਾਅਦ 10 ਸੌਦੇ ਬੁੱਕ ਕਰ ਸਕਦਾ। ਸਮਝੋ ਗੱਲ ਨੂੰ, ਮੈਂ ਮੂਹਰਲੇ ਮਹੀਨਿਆਂ ਦੇ ਵਿੱਚ ਪੂਰੀ ਪੇਮੈਂਟ ਦੇ ਨਾਲ 10 ਸੌਦੇ ਬੁੱਕ ਕਰਾਂਗਾ। ਜੇ 10 ਸੌਦਿਆਂ ਦੇ ਵਿੱਚ ਮੈਂ 5 ਲੱਖ ਏਕੜ ਦੇ ਪ੍ਰੋਫਿਟ ਦੀ ਬਜਾਏ 2-2 ਜਾਂ 3-3 ਲੱਖ ਰੁਪਈਆ ਪ੍ਰੋਫਿਟ ਵੀ ਲੈ ਲੂੰਗਾ, ਤਾਂ ਵੀ ਮੈਨੂੰ ਪੈਸੇ ਬਹੁਤ ਬਣਨਗੇ। ਮੈਂ ਮਤਲਬ ਮੇਰੀ ਗੱਲ ਨੂੰ ਤੁਸੀਂ ਸਮਝ ਰਹੇ ਹੋ ਨਾ ਕਿ ਜਿੰਨੀ ਪੇਮੈਂਟ ਲਾ ਕੇ, ਜੇਕਰ ਸਾਨੂੰ 10% ਪੈਸੇ ਲਾ ਕੇ ਜਾਂ 25% ਲਾ ਕੇ ਓਨਾ ਪ੍ਰੋਫਿਟ ਆਉਂਦਾ ਹੈ, ਤੇ ਕਿੱਥੇ ਤੁਹਾਨੂੰ 100% ਪੇਮੈਂਟ ਲਾ ਕੇ ਓਨਾ ਪ੍ਰੋਫਿਟ ਆਉਣਾ। ਇਹ ਤਾਂ ਕਾਰਨ ਹੋ ਗਿਆ ਇਹ ਕਿ ਇਸ ਕਾਰਨ ਕਰਕੇ ਹਰ ਇੱਕ ਫਾਈਨਾਂਸਰ ਆ ਜਿਹੜਾ ਉਹ ਕੋਸ਼ਿਸ਼ ਕਰਦਾ ਕਿ ਸਾਡੀ ਜ਼ਮੀਨ ਨਿਕਲ ਜਾਵੇ, ਪ੍ਰੋਫਿਟ ਚਲੋ ਕੋਈ ਗੱਲ ਨਹੀਂ ਘੱਟ ਆ ਜਾਊਗਾ। ਉਹਦੇ 'ਚ ਹੁੰਦਾ ਕੀ ਹੈਗਾ ਕਿ ਜਦੋਂ ਇੱਕ ਵਾਰੀ ਜੇ 10 ਫਾਈਨਾਂਸਰ ਪੈਸੇ ਘੱਟ ਮੰਗਣ ਲੱਗ ਗਏ ਤਾਂ ਮਾਰਕੀਟ ਦੇ ਵਿੱਚ ਇਹ ਹੋ ਜਾਂਦਾ ਕਿ ਯਾਰ ਰੇਟ ਤਾਂ ਘਟਣ ਲੱਗ ਗਿਆ ਤੇ ਉਹ ਫਲਾਨਾ ਬੰਦਾ ਪਹਿਲਾਂ 65 ਮੰਗਦਾ ਸੀ, ਹੁਣ ਕਹਿੰਦਾ ਗਾ ਚੱਲ 60 ਨੂੰ ਦੇ ਦਿਓ, ਚੱਲ ਯਾਰ 55 ਨੂੰ ਦੇ ਦਿੰਦਾ, ਯਾਨੀ ਕਹਿਣ ਦਾ ਭਾਵ ਥੱਲੇ ਨੂੰ ਆ ਗਿਆ। ਇਹ ਮੌਕਾ ਇਸ ਕਾਰਨ ਕਰਕੇ ਜ਼ਮੀਨਾਂ ਖਰੀਦਣ ਦਾ ਗਾ ਕਿ ਇਸ ਤਰ੍ਹਾਂ ਦੀਆਂ ਫਿਰ ਜ਼ਮੀਨਾਂ ਆਪਾਂ ਨੂੰ ਕਿਤੇ ਨਾ ਕਿਤੇ ਕੋਈ ਸੌਦਾ ਸਹੀ ਰੇਟ ਤੇ ਮਿਲ ਜਾਂਦਾ ਹੈ। ਇਹ ਮਹੀਨਾ ਜਿਹੜਾ ਹੈਗਾ ਦੋਸਤੋ, ਅਕਤੂਬਰ, ਨਵੰਬਰ, ਇਹ ਜ਼ਮੀਨਾਂ ਖਰੀਦਣ ਦਾ ਹੈਗਾ ਜਿਹੜੇ ਬੰਦੇ ਐਂਡ ਯੂਜ਼ਰ ਨੇ। ਲੇਕਿਨ ਇਸ ਤੋਂ ਬਾਅਦ ਹੁਣ ਜਿਹੜਾ ਦੋਸਤੋ ਆਊਗਾ ਅਗਲਾ ਮਹੀਨਾ, ਉਹ ਜ਼ਮੀਨਾਂ ਵੇਚਣ ਦਾ ਟਾਈਮ ਹੈ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਹੁਣ ਜਿੰਨੀਆਂ ਰਜਿਸਟਰੀਆਂ ਹੋ ਜਾਣਗੀਆਂ, ਜਿਹੜੇ ਲੋਕ ਤਾਂ ਨਾ ਆਹ ਮੇਰੇ ਵੀਰ ਫੇਸਬੁੱਕ ਤੇ ਕਮੈਂਟ ਕਰਨ ਵਾਲੇ ਨੇ, ਜਿਹੜੇ ਸਮਝਦੇ ਨੇ ਵੀ ਕੰਮ ਨਹੀਂ ਸਾਰੇ ਫਾਈਨਾਂਸਰ ਹੀ ਮਤਲਬ ਇਦਾਂ ਦੇ ਦਿੰਦੇ ਨੇ, ਇਦਾਂ ਨਹੀਂ ਹੁੰਦਾ। ਕੁਝ ਪਰਸੈਂਟ ਜਿਹੜੇ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਇਹ ਆ ਕਿ ਚਲੋ ਆਪਾਂ ਰੇਟ ਘੱਟ ਦੇ ਦਿੰਦੇ ਹਾਂ, ਉਹ ਕੁਝ ਪਰਸੈਂਟ ਹੁੰਦੇ ਨੇ। ਨਹੀਂ ਆਖਰ ਨੂੰ ਅਗਲਾ ਰਜਿਸਟਰੀ ਕਰਾ ਲੈਂਦਾ, ਕਿਉਂਕਿ ਬਿਆਨਾ ਛੱਡਣਾ ਵੀ ਕਰੋੜ 2 ਕਰੋੜ ਰੁਪਇਆ ਕੋਈ ਸੌਖਾ ਨਹੀਂ ਹੈਗਾ। ਪਰ ਦੋਸਤੋ, ਜਿਹੜੇ ਫਿਰ ਰਜਿਸਟਰੀਆਂ ਕਰਾ ਲੈਂਦੇ ਨੇ, ਜਿਨ੍ਹਾਂ ਕੋਲੇ ਪੈਸੇ ਆ ਜਾਂਦੇ ਨੇ, ਕਿਉਂਕਿ ਸਾਰੀ ਟੋਟਲੀ ਮਤਲਬ ਇਹ ਨਹੀਂ ਹੈਗਾ ਕਿ ਫਾਈਨਾਂਸਰਾਂ ਕੋਲੇ ਆ, ਜਿਵੇਂ ਮੈਂ ਤੁਹਾਨੂੰ ਦੱਸਿਆ 80%, ਬਾਕੀ 20% ਖਰੀਦਦਾਰ। ਲੇਕਿਨ ਇਹਦੇ ਚੋਂ ਜਿੰਨੀਆਂ ਰਜਿਸਟਰੀਆਂ ਹੋ ਜਾਂਦੀਆਂ ਨੇ, ਫਿਰ ਲੋਕਾਂ ਕੋਲੇ ਪੇਮੈਂਟ ਆ ਜਾਂਦੀ ਹੈ। ਔਰ ਜਦੋਂ ਪੇਮੈਂਟ ਜਿਸ ਵਿਅਕਤੀ ਦੇ ਕੋਲੇ ਘਰੇ ਆ ਜਾਂਦੀ ਆ, ਉਹ ਫਿਰ ਜ਼ਮੀਨ ਖਰੀਦਦਾ ਹੀ ਖਰੀਦਦਾ। ਉਹਨੂੰ ਫਿਰ ਕੀ ਹੁੰਦਾ, ਜੇ ਉਹਨਾਂ ਨੇ ਜਿਵੇਂ ਨਵੰਬਰ ਦੇ ਵਿੱਚ ਰਜਿਸਟਰੀ ਕਰਾਉਣੀ ਆ, ਤਾਂ ਉਹ ਨਵੰਬਰ ਦੇ ਵਿੱਚ ਹੀ ਲੱਗ ਜਾਂਦਾ ਹੱਥ ਪੈਰ ਮਾਰਨ, ਯਾਰ ਪੈਸੇ ਆਉਣੇ ਨੇ, ਜ਼ਮੀਨ ਖਰੀਦੀਏ। ਫਿਰ ਨਵੰਬਰ ਦੇ ਵਿੱਚ ਜ਼ਮੀਨਾਂ ਵੇਚਣ ਦਾ ਟਾਈਮ ਹੈ, ਕਿਉਂਕਿ ਫਿਰ ਜ਼ਮੀਨਾਂ ਮਹਿੰਗੀਆਂ ਹੋਣ ਲੱਗ ਜਾਣਗੀਆਂ। ਜਦੋਂ ਜਿਹਦੇ ਘਰੇ ਪੈਸੇ ਪਏ ਨੇ, ਹੁਣ ਜਿਹਨੂੰ 20 ਕਿੱਲਿਆਂ ਦੀ ਪੇਮੈਂਟ ਆ ਗਈ, 10 ਕਿੱਲਿਆਂ ਦੀ ਪੇਮੈਂਟ ਆ ਗਈ, 15 ਦੀ ਆ ਗਈ, 40 ਦੀ ਆ ਗਈ। ਹੁਣ ਤੁਸੀਂ ਸੋਚ ਕੇ ਦੇਖੋ ਦੋਸਤੋ, ਪੈਸੇ ਇੰਨੇ ਘਰੇ ਥੋੜ੍ਹਾ ਰੱਖੂਗਾ, ਉਹ ਤਾਂ ਨਾਲ ਦੀ ਨਾਲ ਜ਼ਮੀਨ ਖਰੀਦਣ ਦੀ ਕੋਸ਼ਿਸ਼ ਕਰੂਗਾ। ਇਸ ਕਾਰਨ ਕਰਕੇ ਫਿਰ ਮੂਹਰੇ ਜਿਹੜੇ ਮਹੀਨੇ ਨੇ, ਦਸੰਬਰ ਦਾ ਆਊਗਾ, ਉਦੋਂ ਫਿਰ ਤੁਸੀਂ ਆਪਣੀਆਂ ਜ਼ਮੀਨਾਂ ਵੇਚ ਸਕਦੇ ਹੋ, ਕਿਉਂਕਿ ਉਦੋਂ ਖਰੀਦਣ ਵਾਲੇ ਐਂਡ ਯੂਜ਼ਰ ਜਿਨ੍ਹਾਂ ਕੋਲੇ ਪੈਸੇ ਆਏ ਨੇ, ਜਿਨ੍ਹਾਂ ਨੇ ਰੱਖਣੀ ਆ ਜ਼ਮੀਨ, ਉਹ ਤੁਹਾਨੂੰ ਫਿਰ ਦਸੰਬਰ ਦੇ ਵਿੱਚ ਮਿਲਦੇ ਨੇ।
ਦਸੰਬਰ 'ਚ ਫਾਈਨਾਂਸਰ ਘੱਟ ਆਉਣਗੇ, ਐਂਡ ਯੂਜ਼ਰ, ਐਂਡ ਯੂਜ਼ਰ ਦਾ ਮਤਲਬ ਆ ਜਿਨ੍ਹਾਂ ਨੇ ਵਾਹੁਣ ਦੀ ਖਾਤਰ ਲੈਣੀ ਆ, ਫਿਰ ਉਹ ਤੁਹਾਡੇ ਕੋਲੇ ਗਾਹਕ ਆਊਗਾ ਜਿਹਨੇ ਜ਼ਮੀਨ ਵਾਹੁਣ ਦੀ ਖਾਤਰ ਲੈਣੀ ਆ। ਔਰ ਜ਼ਿਆਦਾਤਰ ਸੌਦੇ ਦਸੰਬਰ ਦੇ ਵਿੱਚ ਨਗਦ ਕੈਸ਼ ਤੇ ਵੀ ਹੋ ਜਾਂਦੇ ਨੇ, ਕਿਉਂਕਿ ਜਿਹਨੇ ਬੰਦੇ ਨੇ ਆਪਣੀ ਰਜਿਸਟਰੀ ਕਰਾ ਲਈ, ਫੁੱਲ ਪੇਮੈਂਟ ਘਰੇ ਆ ਗਈ, ਉਹ ਫਿਰ ਕਹਿੰਦਾ ਗਾ ਕਿ ਅਸੀਂ ਪੈਸੇ ਘਰੇ ਰੱਖ ਕੇ ਕਰਨੇ ਕੀ ਨੇ, ਆਪਾਂ ਜ਼ਮੀਨ ਖਰੀਦੀਏ। ਹੁਣ ਸਾਡੇ ਕੋਲੇ ਨਵੰਬਰ ਦਸੰਬਰ ਦੇ ਵਿੱਚ ਦੋਸਤੋ, ਖਾਸ ਤੌਰ ਤੇ ਦਸੰਬਰ ਦੇ ਵਿੱਚ, ਕਿਉਂਕਿ ਬਹੁਤ ਬੰਦੇ ਨੇ ਜਿਹੜੇ ਜ਼ਿਆਦਾਤਰ ਉਹ ਪੂਰੀ ਪੇਮੈਂਟ ਆਈ ਤੋਂ ਹੀ ਜ਼ਮੀਨ ਖਰੀਦਦੇ ਨੇ, ਉਹ ਰਿਸਕ ਲੈਂਦੇ ਹੀ ਨਹੀਂ ਹੈਗੇ। ਪਰ ਜਦੋਂ ਪੂਰੀ ਪੇਮੈਂਟ ਆ ਜਾਂਦੀ ਆ, ਫਿਰ ਕਹਿੰਦੇ ਨੇ ਹੁਣ ਛੇਤੀ ਲੈ ਲਈਏ ਜੀ। ਫਿਰ ਉਹ ਮਤਲਬ ਕਹਿੰਦੇ ਨੇ ਸਾਨੂੰ ਨਗਦ ਦਵਾ ਦਿਓ। ਯਾਨੀ ਮੇਰਾ ਕਹਿਣ ਦਾ ਭਾਵ, ਉਦੋਂ ਜੱਟ ਜ਼ਿਮੀਂਦਾਰਾਂ ਨੂੰ ਜ਼ਮੀਨ ਵੇਚਣ ਦਾ ਟਾਈਮ ਹੁੰਦਾਗਾ, ਜਦੋਂ ਕਿ ਅਕਤੂਬਰ ਨਵੰਬਰ ਦੇ ਵਿੱਚ ਖਰੀਦਣ ਦਾ ਟਾਈਮ ਹੁੰਦਾ। ਜਿਹੜੇ ਭੱਜੇ ਫਿਰਦੇ ਨੇ ਮੇਰੇ ਵੀਰ, ਇਹ ਜਿਹੜੀ ਦਲੀਲ ਦੋਸਤੋ, ਮੈਂ ਦਲੀਲ ਨਾਲ, ਤਰਕ ਨਾਲ ਤੁਹਾਨੂੰ ਸਮਝਾ ਰਿਹਾ, ਬਾਕੀ ਸਮਝਣਾ ਨਾ ਸਮਝਣਾ ਤੁਹਾਡੀ ਮਰਜ਼ੀ ਆ। ਅੱਗੇ ਜਾ ਕੇ ਫਿਰ ਮਈ ਤੇ ਆਪਣੇ ਅਪ੍ਰੈਲ ਦਾ ਜਿਹੜਾ ਮਹੀਨਾ, ਉਦੋਂ ਫਿਰ ਇਸੇ ਤਰ੍ਹਾਂ ਦਾ ਹਾਲਾਤ ਪੈਦਾ ਹੁੰਦੇ ਨੇ। ਹੁਣ ਜਿਸ ਵਿਅਕਤੀ ਦੇ ਕੋਲੇ ਪੇਮੈਂਟ ਪਈ ਹੈ, ਚਾਹੇ ਬਿਆਨੇ ਜਿੰਨੀ ਹੈ ਚਾਹੇ ਵੱਧ ਹੈ, ਉਹ ਬੰਦਾ ਅੱਜ ਹਿੰਮਤ ਮਾਰੇ, ਅਗਰ ਕੋਸ਼ਿਸ਼ ਕਰੇ ਤਾਂ ਉਹਨੂੰ ਜ਼ਮੀਨ ਸਹੀ ਰੇਟ ਮਿਲ ਸਕਦੀ ਆ। ਪਰ ਨਾਲ ਦੀ ਨਾਲ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ, ਉਹਦੇ ਲਈ ਆਪਣੇ ਬੰਦਿਆਂ ਤੇ ਭਰੋਸਾ ਕਰਕੇ ਜ਼ਮੀਨ ਲੈਣੀ ਪੈਂਦੀ ਆ ਦੋਸਤੋ। ਇਹ ਨਹੀਂ ਕਿ ਜਿਹੜਾ ਤੁਹਾਡੇ ਕੋਲ ਮਹੀਨਾ ਹੈ ਉਹ ਤੁਸੀਂ ਐਂ ਖਰਾਬ ਕਰ ਲੈਂਦੇ ਹੋ ਕਿ ਫਲਾਨੇ ਰਾਹੀਂ ਲਈਏ ਯਾਰ, ਢਿਮਕੇ ਰਾਹੀਂ ਲਈਏ, ਉਹਦੇ ਕੋਲ ਜਾਏ ਕਮਿਸ਼ਨ ਘੱਟ ਕਿਹਦੇ ਕੋਲੋਂ। ਕਮਿਸ਼ਨ ਬਚਾਉਂਦੇ ਬਚਾਉਂਦੇ 1%, 1% ਕਮਿਸ਼ਨ ਬਚਾਉਂਦੇ ਬਚਾਉਂਦੇ ਮੈਂ ਇਹੋ ਜਿਹੇ ਲੋਕ ਦੇਖੇ ਨੇ। ਜੇ ਮੰਨ ਲਓ, ਸਪੋਜ਼ ਕਰ ਲਓ 10 ਲੱਖ ਰੁਪਈਆ ਕਮਿਸ਼ਨ ਹੈ, ਮੰਨ ਲਓ 10 ਕਰੋੜ ਦਾ ਸੌਦਾ ਹੈ, ਉਹ 10 ਲੱਖ ਬਚਾਉਂਦੇ ਬਚਾਉਂਦੇ ਜ਼ਮੀਨ ਮੂਹਰੇ 10 ਕਰੋੜ ਵਾਲੀ 11 ਕਰੋੜ ਨੂੰ ਖਰੀਦ ਲੈਂਦੇ ਨੇ। ਦੱਸੋ ਇਹਨੂੰ ਸਿਆਣਾ ਕੌਣ ਕਹੂਗਾ? ਜਾਂ ਅੱਧਾ ਕਮਿਸ਼ਨ ਦੇਣ ਦੇ ਮਾਰੇ ਕਹਿਣਗੇ ਜੀ ਅਸੀਂ ਤਾਂ ਅੱਧਾ ਦੇਵਾਂਗੇ ਜੀ, ਤੇ ਜਾਂ ਜੀ ਉਹ ਬੰਦੇ ਨੂੰ ਕਮਿਸ਼ਨ ਵੱਧ ਨਾ ਦੇਣਾ ਪੈ ਜੇ, ਸਲਾਹਾਂ ਕਰਦੇ ਰਹਿ ਜਾਂਦੇ ਨੇ ਔਰ ਉਦੋਂ ਨੂੰ ਜ਼ਮੀਨ ਫਿਰ ਅਗਾਂਹ ਜਾ ਕੇ ਜ਼ਮੀਨ ਮਹਿੰਗੀ ਲੈਂਦੇ ਨੇ। ਸੋ ਇਹ ਜਿਹੀ ਸਿਆਣਪ ਕਰਨ ਦੀ ਬਜਾਏ ਆਪਣੇ ਬੰਦੇ ਦੇ ਉੱਪਰ ਭਰੋਸਾ ਕਰਕੇ ਅਗਲੇ ਨੂੰ 1% ਕਮਿਸ਼ਨ ਪੂਰਾ ਦਿਓ ਤੇ ਅਗਲੇ ਨੂੰ ਕਹੋ ਲੈ ਭਾਈ ਸਾਹਮਣੇ ਬੈਠ ਕੇ ਸਾਡਾ ਸੌਦਾ ਕਰਾ ਤੇ ਆਹ ਚੱਕ ਆਪਦਾ ਕਮਿਸ਼ਨ ਤੇ ਮੈਨੂੰ ਜ਼ਮੀਨ ਦਵਾ। ਇਸ ਤਰ੍ਹਾਂ ਸੌਦੇ ਹੁੰਦੇ ਨੇ ਦੋਸਤੋ।
ਬਾਕੀ ਤੁਸੀਂ ਮਰਜ਼ੀ ਦੇ ਮਾਲਕ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਚਾਹੇ ਪੋਜ਼ਿਟਿਵ ਕਰੋ, ਚਾਹੇ ਜੇ ਤੁਹਾਨੂੰ ਗੱਲ ਮੇਰੀ ਚੰਗੀ ਨਹੀਂ ਲੱਗੀ ਤਾਂ ਵੀ ਕਮੈਂਟ ਜ਼ਰੂਰ ਕਰਿਓ, ਜੇ ਚੰਗੀ ਲੱਗੀ ਤਾਂ ਵੀ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਮੇਰਾ ਜਿਹੜਾ ਪੇਜ ਤੇ ਚੈਨਲ ਹੈ ਉਹਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।